ਸਤਿ ਸ਼੍ਰੀ ਅਕਾਲ friends, welcome in my mini vlog। ਕੀ ਹਾਲ ਹੈ ਤੁਹਾਡਾ? ਇਹ ਹੈਗੀ ਹੈ ਸਵੇਰ ਦੀ ਵੀਡੀਓ। ਮਾਰਨਿੰਗ ਵਾਕ ਲਈ ਮੈਂ ਗਈ ਸੀਗੀ। ਮੈਂ ਕਿਹਾ ਚਲੋ ਅੱਜ ਵੀਡੀਓ ਹੀ ਮੈਂ ਰਿਕਾਰਡ ਕਰ ਲੈਂਦੀ ਹਾਂ। ਪਹਿਲਾਂ ਕਰਦੀ ਨਹੀਂ ਹੁੰਦੀ ਅੱਗੇ, ਕਿਉਂਕਿ ਸਵੇਰੇ ਸਵੇਰੇ ਇੱਦਾਂ ਹੀ ਉੱਠ ਕੇ ਚਲੇ ਜਾਈਦਾ ਵਾਕ ਕਰਨ ਤੇ ਸੁਸਤੀ ਪਈ ਹੁੰਦੀ ਥੋੜ੍ਹੀ ਥੋੜ੍ਹੀ। ਤੇ ਅੱਜ ਮੈਂ ਕਿਹਾ ਚਲੋ ਥੋੜ੍ਹੀ ਜਿਹੀ ਬਣਾ ਹੀ ਲੈਂਦੇ ਵੀਡੀਓ। ਤੇ ਬਲਾਂ ਵਾਲੀ ਪਾਈ ਹੋਈ ਆਪਾਂ ਟੀ-ਸ਼ਰਟ, ਪ੍ਰੈਸ ਵੀ ਨਹੀਂ ਕੀਤੀ ਕਿਉਂਕਿ ਸਵੇਰੇ ਸਵੇਰੇ ਇੱਦਾਂ ਹੀ ਸਾਰੇ ਆ ਜਾਂਦੇ ਆ। ਮੈਂ ਵੀ ਇੱਦਾਂ ਹੀ ਆ ਗਈ। ਤੇ ਕਾਫੀ ਸਾਰੇ ਲੋਕ ਵਾਕ ਕਰਨ ਆਏ ਹੋਏ ਸੀਗੇ, ਜਿੱਦਾਂ ਰੂਟੀਨ ਦੇ ਵਿੱਚ ਆਉਂਦੇ ਆ। ਕਈ ਲੋਕ ਤਾੜੀਆਂ ਮਾਰੀ ਜਾਂਦੇ ਸੀ, ਕਈ ਲੋਕ ਹੱਸੀ ਜਾਂਦੇ ਸੀਗੇ। ਮੈਨੂੰ ਬੜਾ ਹਾਸਾ ਆਉਂਦਾ ਦੇਖ ਕੇ ਇਹਨਾਂ ਨੂੰ, ਜਿਹੜੇ ਹਾ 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 ਕਰਦੇ ਰਹਿੰਦੇ ਆ। ਪਰ ਮੈਨੂੰ ਲੱਗਦਾ ਵੀ ਇਹ ਵੀ ਕੋਈ ਯੋਗਾ ਦਾ ਨਾ ਕੋਈ ਹਿੱਸਾ ਹੈਗਾ। ਠੀਕ ਹੈ, ਤੁਹਾਨੂੰ ਮੈਂ ਦਿਖਾਊਂਗੀ ਕਿੱਦਾਂ ਸਾਰੇ ਤਾੜੀਆਂ ਮਾਰੀ ਜਾਂਦੇ ਆ। ਅੰਕਲ ਤੇ ਆਂਟੀਆਂ ਇਕੱਠੇ ਨਹੀਂ ਬਹਿੰਦੇ, ਆਂਟੀਆਂ ਅਲੱਗ-ਅਲੱਗ ਬਹਿ ਜਾਂਦੀਆਂ, ਪਰ ਮਾਰਦੀਆਂ ਤਾੜੀ ਉਹਨਾਂ ਦੇ ਨਾਲ ਹੀ ਆ। ਦੇਖੋ, ਸਾਡੇ ਇੱਥੇ ਬਹੁਤ ਗਰੀਨਰੀ ਆ ਜਿੱਥੇ ਵਾਕ ਕਰਨ ਆਈਦਾ ਸੀ। ਸਾਰੇ ਜਣੇ ਤਾੜੀਆਂ ਮਾਰਦੇ ਇੱਥੇ ਨਜ਼ਰ ਆਊਗੇ ਤੁਹਾਨੂੰ ਹੁਣ ਸ਼ੈੱਡ ਦੇ ਥੱਲੇ ਬੈਠੇ ਹੋਏ। ਤੇ ਪਰ ਉਹਨਾਂ ਦਾ ਰੂਟੀਨ ਆ ਨਾ, ਉਹਨਾਂ ਨੂੰ ਵਧੀਆ ਲੱਗਦਾ। ਕੀ ਪਤਾ ਇਹਦੇ ਕਿੰਨੇ ਕੁ ਬੈਨੀਫਿਟ, ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ। ਤੇ ਮੈਂ ਵਾਕ ਕਰਨ ਤਾਂ ਆ ਗਈ, ਪਰ ਮੇਰਾ ਨਾ ਧਿਆਨ ਆਪਣੀ ਸਕੂਟੀ ਵੱਲ ਸੀਗਾ। ਐਕਚੁਅਲੀ ਸਾਡੇ ਨਾ ਇੱਥੇ ਕਾਫੀ ਦਿਨਾਂ ਤੋਂ ਬਹੁਤ ਜ਼ਿਆਦਾ ਸਕੂਟੀਆਂ ਚੋਰੀ ਹੋਈ ਜਾਂਦੀਆਂ। ਆਹ ਦੇਖੋ, ਸਾਰੇ ਜਣੇ ਤਾੜੀਆਂ ਮਾਰੀ ਜਾਂਦੇ ਇੱਥੇ। ਤੇ ਮੈਂ ਇਹਨਾਂ ਦੇ ਕੋਲੋਂ ਜਾ ਕੇ ਨਿਕਲ ਕੇ ਮੈਂ ਨਾ ਅੱਗੇ ਨਹੀਂ ਗਈ, ਕਿਉਂਕਿ ਨਾ ਕੱਲ੍ਹ ਦੋ ਸਕੂਟੀਆਂ ਇੱਥੋਂ ਚੱਕ ਹੋਈਆਂ। ਮੈਨੂੰ ਡਰ ਸੀ ਕਿ ਤੇ ਮੇਰੀ ਸਕੂਟੀ ਨਾ ਚੱਕ ਹੋ ਜਾਵੇ। ਤੇ ਮੈਂ ਉੱਥੇ ਜਾ ਕੇ ਬੈਠ ਗਈ ਜਿੱਥੇ ਜਿੱਥੋਂ ਮੇਰੀ ਸਕੂਟੀ ਦਿਖਦੀ ਸੀਗੀ, ਮਤਲਬ ਥੋੜ੍ਹੀ ਜਿਹੀ ਦਿਖਦੀ ਸੀਗੀ, ਪੂਰੀ ਨਹੀਂ ਦਿਖਦੀ ਸੀਗੀ। ਤੇ ਐਕਸਰਸਾਈਜ਼ ਕਰਨੀ ਸੀ, ਐਕਸਰਸਾਈਜ਼ ਕਰਨ ਵਾਲੇ ਉਹ ਸਾਰੇ ਬੁੱਕ ਸੀਗੇ। ਐਕਚੁਅਲੀ ਅੱਜ ਮੈਂ ਲੇਟ ਸੀਗੀ, ਅੱਜ ਲੇਟ ਗਈ ਮੈਂ ਵਾਕ ਕਰਨ। ਤੇ ਬਸ ਕੁਝ ਨਹੀਂ, ਮੈਂ ਕਿਹਾ ਚੱਲ ਠੰਡੀ ਹਵਾ, ਫਰੈਸ਼ ਆਕਸੀਜਨ, ਇਹ ਵੋ ਲੈ ਕੇ ਤੇ ਚਲੋ ਆ ਜਾਂਗੇ ਘੁੰਮ ਕੇ, ਰੂਟੀਨ ਕਿਉਂ ਖਰਾਬ ਕਰਨੀ ਆਪਣੀ ਜਾਣ ਦੀ। ਤੇ ਮੈਂ ਉੱਥੇ ਬੈਠੀ, ਬੱਚੇ ਖੇਡਦੇ ਪਏ ਸੀਗੇ ਪੇਰੈਂਟਸ ਉਹਨਾਂ ਦੇ ਨਾਲ। ਤੇ ਆਖਰਕਾਰ ਮੈਂ ਉੱਠ ਹੀ ਪਈ। ਮੈਂ ਕਿਹਾ ਦੇਖਾਂ ਜਾ ਕੇ ਸਕੂਟੀ। ਵੀਹ ਕੁ ਮਿੰਟ ਦੀ ਸੈਰ ਕੀਤੀ, ਸਕੂਟੀ ਦੇਖ ਲਵਾਂ ਮੈਂ ਕਿਹਾ ਜਾ ਕੇ, ਕਿਤੇ ਕੋਈ ਚੱਕ ਕੇ ਨਾ ਲੈ ਜਾਵੇ। ਘਰੋਂ ਵੀ ਗਾਲਾਂ ਪੈਣੀਆਂ, ਕਹਿਣਾ ਵੀ ਹਾਂ ਸਕੂਟੀ ਗਵਾ ਕੇ ਆ ਗਈ ਆ। ਤੇ ਸਭ ਤੋਂ ਵੱਡੀ ਗੱਲ ਇਹ ਕਿ ਆਪ ਨੂੰ ਪ੍ਰੋਬਲਮ ਹੋਣੀ। ਅੱਜ ਕੱਲ੍ਹ ਬਹੁਤ ਮਹਿੰਗਾ ਆਉਂਦਾ ਸਭ ਕੁਛ, ਤੁਹਾਨੂੰ ਪਤਾ ਹੀ ਆ। ਤੇ ਆ ਜਿਹੜੇ ਸ਼ਰਾਬੀ, ਅਫੀਮਚੀ, ਨਸ਼ੇੜੀਏ ਜਿਹੜੇ ਆ ਨਾ, ਇਹਨਾਂ ਨੇ ਇੰਨੀਆਂ ਲੁੱਟਾਂ ਖੋਹਾਂ ਮਚਾ ਦਿੱਤੀਆਂ ਨਾ, ਤੇ ਬਸ ਡਰ ਤਾਂ ਬਣਿਆ ਹੀ ਰਹਿੰਦਾ ਵਾ। ਹੁਣ ਮੈਨੂੰ ਇਹ ਸੀ ਕਿ ਛੇਤੀ ਤੋਂ ਛੇਤੀ ਜਾ ਕੇ ਮੈਂ ਦੇਖ ਲਵਾਂ ਕਿ ਮੇਰੀ ਸਕੂਟੀ ਖੜ੍ਹੀ ਆ। ਮਤਲਬ ਮੇਰਾ ਧਿਆਨ ਉੱਧਰ ਹੀ ਲੱਗਿਆ ਹੋਇਆ ਸੀਗਾ।
ਦੂਰਦਰਸ਼ੀ ਨਿਗਾਹ ਦੇ ਨਾਲ ਮੈਂ ਨਿਗਾਹ ਲਾਉਣ ਦੀ ਕੋਸ਼ਿਸ਼ ਕਰਦੀ ਸੀ, ਪਰ ਮੈਨੂੰ ਦਿਖਦੀ ਨਹੀਂ ਸੀਗੀ। ਅੱਜ ਦੀ ਵਾਕ ਤਾਂ ਮੇਰੀ ਸਾਰੀ ਸਕੂਟਰ ਸਕੂਟਰ ਦੇ ਚੱਕਰ ਦੇ ਵਿੱਚ ਨਾ ਬਸ ਧਿਆਨ ਉਹਦੇ ਵੱਲ ਹੀ ਰਿਹਾ।
ਮੈਨੂੰ ਤਾਂ ਫਰੈਂਡਸ ਫਿਕਰ ਆਪਣੀ ਸਕੂਟੀ ਦਾ ਕਿ ਚੱਕ ਕੇ ਨਾ ਲੈ ਜਾਵੇ ਕੋਈ। ਗਰੀਬ ਬੰਦੇ ਆ, ਵਾਕ ਹੋ ਗਈ ਪਰ ਧਿਆਨ ਉੱਧਰ ਹੀ ਸੀਗਾ।
ਤੇ ਹੁਣ ਮੈਂ ਜਾ ਕੇ ਦੇਖਦੀ ਹਾਂ, ਜਦੋਂ ਬਾਹਰ ਨਿਕਲੂੰਗੀ ਗੇਟ ਤੋਂ ਪਤਾ ਲੱਗੂਗਾ ਕਿ ਹੈਗੀ ਆ ਕਿ ਨਹੀਂ ਹੈਗੀ।
ਦੇਖਦੇ ਆ ਜਾ ਕੇ ਹੈਗੀ ਕਿ ਨਹੀਂ।
ਥੋੜ੍ਹੀ ਜਿਹੀ ਤਾਂ ਮੈਨੂੰ ਦਿਖ ਗਈ ਆ ਵੀ ਹੈਗੀ ਆ, ਤੇ ਥੋੜ੍ਹੀ ਜਿਹੀ ਫੇਸ 'ਤੇ ਮੇਰੇ ਰੌਣਕ ਆਈ, ਦੇਖਿਆ ਤੁਸੀਂ, ਥੋੜ੍ਹੀ ਜਿਹੀ ਸਮਾਈਲਿੰਗ ਸਮਾਈਲਿੰਗ ਆਈ ਕਿ ਹਾਂ ਵੀ ਹੈਗੀ ਆ ਸਕੂਟੀ ਆਪਣੀ।
ਲੱਗਦਾ ਤਾਂ ਹੈ ਵੀ ਹੈਗੀ ਆ।
ਚਲੋ ਮੈਂ ਕਿਹਾ ਇਹ ਤਾਂ ਫਾਇਦਾ ਹੋਇਆ, ਨਹੀਂ ਤੇ ਡਰ ਹੀ ਸੀਗਾ। ਅੱਗੇ ਤੋਂ ਸਾਡੇ ਇੱਥੇ ਕਲੱਬ ਆ, ਮੈਂ ਉੱਥੇ ਲਗਾ ਕੇ ਆਇਆ ਕਰਨੀ ਆ ਸਕੂਟੀ, ਇੱਥੇ ਨਹੀਂ ਖੜ੍ਹੀ ਕਰਿਆ ਕਰਨੀ।
ਲੋ ਜੀ, ਹੈਗੀ ਆ।
ਸਕੂਟੀ ਆਪਣੀ ਹੈਗੀ ਆ ਜੀ, ਵਧਾਈਆਂ ਹੋ ਗਈਆਂ।
ਚਲੋ ਵਧਾਈਆਂ ਹੋ ਗਈਆਂ, ਸਕੂਟੀ ਹੈਗੀ ਆ ਸਾਡੀ।
ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਅਗਲੇ ਪੜਾਅ ਵੱਲ। ਮੈਂ ਜਾਣਾ ਸੀਗਾ ਖਾਲਸਾ ਬੇਕਰੀ। ਆਹ ਜਿਹੜੀ ਸਾਡੀ ਖਾਲਸਾ ਬੇਕਰੀ ਆ ਨਾ, ਇੱਥੇ ਇੱਕ ਦਿਨ ਨਾ ਇੱਕ ਬੰਦਾ ਦੋ ਕਰੇਟ ਨਾ ਰੈੱਡ ਬੁੱਲ ਦੇ ਚੱਕ ਕੇ ਲੈ ਗਿਆ। ਜਿੱਦਾਂ ਇਹਨਾਂ ਨੇ ਬਾਹਰ ਕਰੇਟ ਰੱਖੇ ਹੁੰਦੇ ਆ ਨਾ, ਇੱਥੋਂ ਰੈੱਡ ਬੁੱਲ ਦੇ ਕਰੇਟ ਚੱਕ ਕੇ ਲੈ ਗਿਆ। ਵੀਡੀਓ ਜਿਹੜੀ ਕੈਮਰੇ ਵਿੱਚ ਆਈ ਤਾਂ ਪਤਾ ਲੱਗਾ ਕਿ ਬੰਦਾ ਕਰੇਟ ਚੱਕ ਕੇ ਲੈ ਗਿਆ। ਇੰਨੇ ਵਿੱਚ ਰਸ਼ ਕੀ ਪਤਾ ਲੱਗਦਾ, ਅਗਲਾ ਕੋਈ ਵੀ ਸੋਚੂਗਾ ਵੀ ਅੰਦਰ ਪੈਸੇ ਦੇ ਕੇ ਸ਼ਾਇਦ ਤਾਂ ਚੁੱਕ ਕੇ ਲਿਜਾ ਰਿਹਾ, ਹਨਾ। ਤੇ ਦੁਨੀਆ ਵਿੱਚ ਬਹੁਤ ਜ਼ਿਆਦਾ ਨਾ ਲੁੱਟਾਂ ਖੋਹਾਂ, ਬੇਈਮਾਨੀ ਲੋਕਾਂ ਦੇ ਮਨਾਂ ਵਿੱਚ ਭਰੀ ਹੋਈ ਆ। ਆਪਾਂ ਲੈਣਾ ਸੀਗਾ ਇੱਥੋਂ ਦੁੱਧ ਜੀ, ਦੋ ਪੈਕੇਟ ਆਪਾਂ ਦੁੱਧ ਲੈ ਲਏ ਆ। ਤੇ ਉਸ ਤੋਂ ਬਾਅਦ ਮੈਂ ਆ ਬਰਗਰ ਵਾਲੇ ਬੰਸ ਲੈਣੇ ਸੀਗੇ, ਪਰ ਇਹ ਕਿੱਟੀ ਦੇ ਸੀ, ਮੈਂ ਬੋਨ ਦੇ ਲੈ ਕੇ ਜਾਂਦੀ ਹੁੰਦੀ ਹਾਂ। ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਕਿੱਟੀ ਦੇ ਹੈਗੇ, ਬੋਨ ਦੇ ਹੈ ਨਹੀਂ ਗੇ? ਕਹਿੰਦਾ ਨਹੀਂ ਜੀ, ਕਿੱਟੀ ਦੇ ਹੀ ਆ। ਫਿਰ ਮੈਂ ਕਿੱਟੀ ਦੇ ਹੀ ਲੈ ਆਈ ਸੀਗੀ, ਪਰ ਟਰਾਈ ਕਰ ਰਹੀ ਸੀਗੀ ਕਿ ਕਿਤੇ ਮਿਲ ਜਾਵੇ, ਤੇ ਫਿਰ ਕਿੱਟੀ ਦੇ ਹੀ ਲਿਆਉਣੇ ਪਏ ਮੈਨੂੰ।
ਇਹ ਬੋਨ ਦੇ ਨਹੀਂ ਆਂਦੇ ਹੈਗੇ?
ਤੇ ਹੋਰ ਇੱਕ ਦੋ ਛੋਟੀਆਂ ਛੋਟੀਆਂ ਚੀਜ਼ਾਂ ਸੀਗੀਆਂ, ਮਤਲਬ ਜਿਹੜੀਆਂ ਰੂਟੀਨ ਡੇਲੀ ਯੂਜ਼ ਵਾਲੀਆਂ, ਉਹ ਲਈਆਂ। ਤੇ ਆਪਾਂ ਬਣਵਾਇਆ ਬਿੱਲ ਤੇ ਆਪਾਂ ਚਾਲੇ ਪਾ ਲਏ ਆਪਣੇ ਘਰ ਵੱਲ ਨੂੰ।
ਨਹੀਂ ਦੇ ਦੋ ਦੇ।
ਹੁਣ ਹੀ ਜਾਣਾ। ਤੇ ਇਹ ਸੀਗੀ ਸਾਡੀ ਸਵੇਰ ਦੀ ਰੂਟੀਨ। ਇਸ ਤੋਂ ਬਾਅਦ ਘਰ ਜਾਣਾ, ਘਰ ਜਾਂਦੇ ਹੋਏ ਰਸਤੇ 'ਚ ਮੈਂ ਮੰਡੀ ਆਉਂਦੀ ਆ, ਮੰਡੀ ਤੋਂ ਕੁਝ ਸਬਜ਼ੀਆਂ ਲੈ ਕੇ ਜਾਊਂਗੀ। ਦੇਖਦੇ ਹਾਂ ਕਿਹੜੀ ਸਬਜ਼ੀ ਲੈ ਕੇ ਜਾਈਏ। ਰੋਜ਼ ਰੋਜ਼ ਖਾ ਖਾ ਕੇ ਉਹੀ ਸਬਜ਼ੀਆਂ ਨਾ ਮਨ ਵੀ ਅੱਕਿਆ ਪਿਆ। ਤੇ ਮੇਰਾ ਮਨ ਕਰਦਾ ਸਾਗ ਖਾਣ ਨੂੰ। ਜੇ ਸਾਗ ਅੱਜ ਮਿਲ ਗਿਆ ਤਾਂ ਮੈਂ ਸਾਗ ਜ਼ਰੂਰ ਲੈ ਕੇ ਜਾਊਂਗੀ ਤੇ ਫਿਰ ਬਣਾਊਂਗੀ, ਸ਼ਾਇਦ ਮਿਲ ਜਾਵੇ, ਕਿਉਂਕਿ ਸਵੇਰੇ ਸਵੇਰੇ ਮੰਡੀ ਦੇ ਵਿੱਚ ਆਇਆ ਹੁੰਦਾ ਵਾ ਜਾਂ ਫਿਰ ਸ਼ਾਮ ਨੂੰ ਆਉਂਦਾ। ਅੱਜ ਦੇਖਦੇ ਹਾਂ, ਹੁਣ ਇਸ ਤੋਂ ਬਾਅਦ ਮੈਂ ਮੰਡੀ ਜਾਊਂਗੀ, ਦੇਖਦੇ ਹਾਂ ਮਿਲਦਾ ਕਿ ਨਹੀਂ ਮਿਲਦਾ।
ਫਰੈਸ਼ ਆ।
ਲਓ ਜੀ, ਆਪਾਂ ਖਾਲਸਾ ਬੇਕਰੀ ਤੇ ਬਿੱਲ ਬਣਵਾਇਆ, ਪੈਸੇ ਦਿੱਤੇ।
ਆ ਕਰ ਦੋ।
ਆਪਾਂ ਹੁਣ ਨਿਕਲ ਗਏ ਹਾਂ ਆਪਣੇ ਘਰ ਵੱਲ ਨੂੰ। ਆਪਾਂ ਹੁਣ ਪਹੁੰਚ ਜਾਣਾ ਵਾ ਮੰਡੀ। ਤਿੰਨ ਚਾਰ ਚੀਜ਼ਾਂ ਸੀ, ਆਪਾਂ ਜ਼ਿਆਦਾ ਕੋਈ ਚੀਜ਼ਾਂ ਨਹੀਂ ਲਈਆਂ। ਹੋਰ ਫਰੈਂਡਸ, ਤੁਸੀਂ ਦੱਸਿਓ ਆਪਣੀ ਰੂਟੀਨ ਕੀ ਹੈ ਤੁਹਾਡੀ? ਵਾਕ ਕਰਨ ਜਾਂਦੇ ਹੋ, ਜਿੰਮ ਜਾਂਦੇ ਹੋ ਜਾਂ ਕਿੱਥੇ ਜਾਂਦੇ ਹੋ? ਲਓ ਜੀ, ਆਪਾਂ ਆ ਗਏ ਆਪਣੀ ਸਕੂਟੀ ਦੇ ਕੋਲ। ਆਪਾਂ ਹੁਣ ਰੱਖਿਆ ਸਮਾਨ ਇਹਦੇ ਵਿੱਚ, ਅਸੀਂ ਪਹੁੰਚ ਗਏ ਘਰ ਵੱਲ ਨੂੰ। ਓਕੇ, ਬਾਏ ਬਾਏ ਫਰੈਂਡਸ। ਕਿੱਦਾਂ ਦਾ ਲੱਗਾ ਮੇਰਾ ਮਿਨੀ ਵਲੌਗ, ਦੱਸਿਓ ਜ਼ਰੂਰ ਕੁਝ।